ਕੀ ਤੁਹਾਨੂੰ ਵੀ ਭੁੱਲ ਗਿਆ ਤੁਹਾਡਾ ਕੋਈ ਪੁਰਾਣਾ ਖਾਤਾ? ਤੁਹਾਡੇ ਪੁਰਖਿਆਂ ਦਾ ਪਿਆ ਧਨ ਹੋਵੇਗਾ ਪ੍ਰਾਪਤ। ਲੁਕੇ ਹੋਏ ਖਾਤੇ ਦਾ ਕਿਵੇਂ ਲਵਾਈਏ ਪਤਾ? ਸਰਕਾਰ ਲਿਆਈ ਸ਼ਾਨਦਾਰ ਸਕੀਮ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਰੋਜ਼ਾਨਾ ਦੇ ਤਾਜ਼ਾ ਅਪਡੇਟ ਸਰਕਾਰੀ ਸਕੀਮਾਂ, ਸਰਕਾਰੀ ਭਰਤੀਆਂ, ਘਰ ਪਰਿਵਾਰ ਨਾਲ ਸੰਬੰਧਿਤ, ਸਵਾਰੀਆਂ ਨਾਲ ਸੰਬੰਧਿਤ ਤੇ ਬੱਚਿਆਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰਿਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਤੁਹਾਡਾ ਵੀ ਕੋਈ ਪੁਰਾਣਾ ਖਾਤਾ, ਤੁਹਾਡੇ ਬਾਪ ਦਾਦਿਆਂ ਦਾ ਪਿਆ ਹੋਇਆ ਪੁਰਾਣਾ ਖਾਤਾ ਜਿਸ ਦੇ ਵਿੱਚ ਪੈਸੇ ਪਏ ਹੋਣ, ਉਸ ਖਾਤੇ ਦਾ ਪਤਾ ਲਵਾਉਣ ਵਾਸਤੇ ਰਿਜ਼ਰਵ ਬੈਂਕ ਆਫ ਇੰਡੀਆ ਨੇ ਇੱਕ ਨਵੀਂ ਸਕੀਮ ਲਿਆਂਦੀ ਹੈ। ਸਰਕਾਰ ਵੀ ਇਸ ਦਾ ਸਾਥ ਦੇ ਰਹੀ ਹੈ ਤੇ ਕਿਵੇਂ ਤੁਸੀਂ ਉਸ ਨੂੰ ਪ੍ਰਾਪਤ ਕਰ ਸਕਦੇ ਹੋ, ਪਤਾ ਲਵਾ ਸਕਦੇ ਹੋ, ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਗੱਲ ਕਰਾਂਗੇ ਅੰਤ ਤੱਕ ਵੀਡੀਓ ਦੇਖਣ ਦੀ, ਇਸ ਨਾਲ ਕੀ ਫਾਇਦਾ ਹੁੰਦਾ ਹੈ ਕਿ ਸਾਰੀ ਜਾਣਕਾਰੀ ਤੁਹਾਨੂੰ ਮਿਲ ਜਾਂਦੀ ਹੈ। ਸ਼ੁਰੂ ਕਰਾਂਗੇ। ਬਹੁਤ ਸਾਰੇ ਲੋਕ ਪੁਰਾਣੇ ਬੈਂਕ ਖਾਤਿਆਂ ਨੂੰ ਭੁੱਲ ਜਾਂਦੇ ਨੇ, ਪਰ ਉਹਨਾਂ ਵਿੱਚ ਪੈਸੇ ਚੁੱਪਚਾਪ ਉੱਥੇ ਹੀ ਪਏ ਰਹਿੰਦੇ ਨੇ। Reserve bank of India RBI ਹੁਣ ਇਸ ਦੱਬੇ ਹੋਏ ਖਜ਼ਾਨੇ, ਅਨਕਲੇਮਡ ਡਿਪੋਜ਼ਿਟ ਨੂੰ ਖੋਲ੍ਹਣ ਵਿੱਚ ਤੁਹਾਡੀ ਮਦਦ ਕਰ ਰਿਹਾ ਹੈ। ਸਿਰਫ ਤਿੰਨ ਆਸਾਨ ਕਦਮ ਅਤੇ ਤੁਹਾਡਾ ਭੁੱਲਿਆ ਹੋਇਆ ਪੈਸਾ ਵਿਆਜ ਸਮੇਤ ਤੁਹਾਡੀ ਜੇਬ ਵਿੱਚ ਵਾਪਸ ਆ ਜਾਏਗਾ। RBI ਦਸੰਬਰ 2025 ਤੱਕ ਦੇਸ਼ ਭਰ ਵਿੱਚ ਵਿਸ਼ੇਸ਼ ਕੈਂਪ ਲਾ ਰਿਹਾ ਹੈ ਤਾਂ ਜੋ ਲੋਕਾਂ ਨੂੰ ਉਹਨਾਂ ਦੇ ਭੁੱਲੇ ਹੋਏ ਪੈਸੇ ਨੂੰ ਮੁੜ ਪ੍ਰਾਪਤ ਕਰਨ ਵਿੱਚ ਮਦਦ ਕੀਤੀ ਜਾ ਸਕੇ, ਜਿੱਥੇ ਉਹ ਆਸਾਨੀ ਨਾਲ ਆਪਣੇ ਲਾਵਾਰਿਸ ਜਮ੍ਹਾਂ ਦਾ ਦਾਅਵਾ ਕਰ ਸਕਦੇ ਨੇ। ਇਨਆਪਰੇਟਿਵ ਖਾਤਾ ਕੀ ਹੈ? ਰਿਜ਼ਰਵ ਬੈਂਕ ਅਨੁਸਾਰ 2 ਤੋਂ 10 ਸਾਲ ਤੋਂ ਵਰਤੋਂ ਨਾ ਕੀਤੇ ਗਏ ਖਾਤਿਆਂ ਨੂੰ ਇਨਆਪਰੇਟਿਵ ਖਾਤੇ ਮੰਨਿਆ ਜਾਂਦਾ ਹੈ। ਜੇਕਰ ਕੋਈ ਜਮ੍ਹਾਂ ਰਕਮ 10 ਸਾਲਾਂ ਤੋਂ ਵੱਧ ਸਮੇਂ ਤੋਂ ਲਾਵਾਰਸ ਰਹਿੰਦੀ ਹੈ, ਤਾਂ ਪੈਸਾ ਬੈਂਕ ਤੋਂ RBI ਦੇ Deposit Education and Awareness Fund DAF ਵਿੱਚ ਟ੍ਰਾਂਸਫਰ ਕਰ ਦਿੱਤਾ ਜਾਂਦਾ ਹੈ। ਖੁਸ਼ਕਿਸਮਤੀ ਨਾਲ ਤੁਸੀਂ ਜਾਂ ਤੁਹਾਡੇ ਕਾਨੂੰਨੀ ਵਾਰਸ ਕਿਸੇ ਵੀ ਸਮੇਂ ਇਸ ਪੈਸੇ ਦਾ ਦਾਅਵਾ ਕਰ ਸਕਦੇ ਨੇ। ਆਪਣੇ ਪੁਰਾਣੇ ਖਾਤੇ ਦੇ ਪੈਸੇ ਵਾਪਸ ਪ੍ਰਾਪਤ ਕਰਨ ਲਈ ਇਹਨਾਂ ਤਿੰਨ ਆਸਾਨ ਕਦਮਾਂ ਦੀ ਪਾਲਣਾ ਕਰਨੀ ਪਵੇਗੀ। ਇਹ ਤੁਹਾਨੂੰ ਇੱਕ ਇੱਕ ਕਰਕੇ ਦੱਸਦੇ ਹਾਂ। ਆਪਣੇ ਬੈਂਕ ਦੀ ਕਿਸੇ ਵੀ ਸ਼ਾਖਾ ਵਿੱਚ ਜਾਓ। ਜ਼ਰੂਰੀ ਨਹੀਂ ਇਹ ਉਹੀ ਸ਼ਾਖਾ ਹੋਵੇ ਜਿੱਥੇ ਖਾਤਾ ਖੋਲ੍ਹਿਆ ਗਿਆ ਸੀ। ਆਪਣੇ KYC ਦਸਤਾਵੇਜ਼ ਜਮ੍ਹਾਂ ਕਰੋ, ਜਿਵੇਂ ਕਿ ਆਧਾਰ ਕਾਰਡ, ਪਾਸਪੋਰਟ, ਵੋਟਰ ID ਜਾਂ ਡਰਾਈਵਿੰਗ ਲਾਇਸੈਂਸ। ਤਸਦੀਕ ਤੋਂ ਬਾਅਦ ਪੈਸੇ ਵਿਆਜ ਸਮੇਤ ਤੁਹਾਡੇ ਖਾਤੇ ਵਿੱਚ ਟ੍ਰਾਂਸਫਰ ਕਰ ਦਿੱਤੇ ਜਾਣਗੇ। UDGAM portal ਰਾਹੀਂ ਆਪਣੇ ਭੁੱਲੇ ਹੋਏ ਪੈਸੇ ਨੂੰ ਤੁਸੀਂ ਲੱਭ ਸਕਦੇ ਹੋ। ਜੇਕਰ ਤੁਹਾਨੂੰ ਨਹੀਂ ਪਤਾ ਕਿ ਤੁਹਾਡਾ ਪੁਰਾਣਾ ਖਾਤਾ ਕਿਸ ਬੈਂਕ ਵਿੱਚ ਹੈ, ਤਾਂ ਘਬਰਾਓ ਨਾ। ਆਪਣੀਆਂ ਲਾਵਾਰਿਸ ਜਮ੍ਹਾਂ ਰਕਮਾਂ ਭੁੱਲਣ ਲਈ RBI ਦੇ UDGAM portal ਤੇ ਜਾਓ, udgam.rbi.org.in portal ਹੈ, ਇਸ ਤੇ ਤੁਸੀਂ ਜਾ ਸਕਦੇ ਹੋ। ਇਹ 30 ਬੈਂਕਾਂ ਤੋਂ ਇੱਕੋ ਥਾਂ ਤੇ ਪੁਰਾਣੀਆਂ ਅਤੇ ਲਾਵਾਰਸ ਜਮ੍ਹਾਂ ਰਕਮਾਂ ਬਾਰੇ ਜਾਣਕਾਰੀ ਪ੍ਰਦਾਨ ਕਰਦਾ ਹੈ। RBI ਨੇ ਅਗਸਤ 2023 ਵਿੱਚ Unclaimed Deposit Gateway to Access Information ਨਾਮਕ ਪੋਰਟਲ ਲਾਂਚ ਕੀਤਾ ਸੀ। ਇਸ ਦਾ ਉਦੇਸ਼ ਲੋਕਾਂ ਨੂੰ ਵੱਖ-ਵੱਖ ਬੈਂਕਾਂ ਵਿੱਚ ਰੱਖੇ ਉਹਨਾਂ ਦੇ ਲਾਵਾਰਿਸ ਫੰਡਾਂ ਬਾਰੇ ਜਾਣਕਾਰੀ ਇੱਕ ਪਲੇਟਫਾਰਮ ਤੇ ਪ੍ਰਦਾਨ ਕਰਨਾ ਹੈ। ਅਕਸਰ ਪੁੱਛੇ ਜਾਂਦੇ ਨੇ ਕੁਝ ਸਵਾਲ, ਉਹਨਾਂ ਦੇ ਤੁਹਾਨੂੰ ਜਵਾਬ ਦੇ ਦਿੰਨੇ ਆ। ਸਵਾਲ ਕੀ ਹੁੰਦਾ ਹੈ ਕਿ ਬੈਂਕ ਖਾਤਿਆਂ ਤੇ ਡੋਰਮੈਂਟੈਂਸੀ ਚਾਰਜ ਲਾਗੂ ਹੁੰਦੇ ਨੇ? ਜਵਾਬ ਦੇ ਵਿੱਚ ਦੱਸਿਆ ਗਿਆ ਹੈ, ਆਮ ਤੌਰ ਤੇ ਨਹੀਂ, ਪਰ SMS alert ਜਾਂ ਚੈੱਕਬੁੱਕ ਵਰਗੀਆਂ ਵਿਸ਼ੇਸ਼ਤਾਵਾਂ ਨੂੰ ਅਯੋਗ ਕੀਤਾ ਜਾ ਸਕਦਾ ਹੈ। ਅੱਗੇ ਇੱਕ ਹੋਰ ਸਵਾਲ ਉੱਠਦਾ ਹੈ ਕਿ ਡੋਰਮੈਂਟ ਸੇਵਿੰਗਸ ਅਕਾਊਂਟ ਵਿਆਜ ਕਮਾਉਂਦਾ ਹੈ? ਤਾਂ ਇਸ ਦਾ ਜਵਾਬ ਦਿੱਤਾ ਗਿਆ ਹੈ, ਹਾਂ, ਵਿਆਜ ਇਕੱਠਾ ਹੁੰਦਾ ਰਹਿੰਦਾ ਹੈ ਅਤੇ ਸਮੇਂ-ਸਮੇਂ ਤੇ ਕ੍ਰੈਡਿਟ ਹੁੰਦਾ ਰਹਿੰਦਾ ਹੈ। ਅੱਗੇ ਇੱਕ ਸਵਾਲ ਹੋਰ ਉੱਠਦਾ ਹੈ, ਜੇਕਰ ਖਾਤਾ ਲੰਬੇ ਸਮੇਂ ਤੱਕ ਡੋਰਮੈਂਟ ਰਹਿੰਦਾ ਹੈ ਤਾਂ ਕੀ ਹੁੰਦਾ ਹੈ? ਤਾਂ ਇਸ ਦਾ ਜਵਾਬ ਦਿੱਤਾ ਗਿਆ ਹੈ ਕਿ ਬਕਾਇਆ ਸੈਂਟਰਲ ਅਨਕਲੇਮਡ ਡਿਪੋਜ਼ਿਟ ਫੰਡ ਵਿੱਚ ਟ੍ਰਾਂਸਫਰ ਕੀਤਾ ਜਾਂਦਾ ਹੈ, ਪਰ ਤੁਸੀਂ ਜਾਂ ਤੁਹਾਡੇ ਵਾਰਸ ਬਾਅਦ ਵਿੱਚ ਸਹੀ ਦਸਤਾਵੇਜ਼ਾਂ ਨਾਲ ਇਸ ਦਾ ਦਾਅਵਾ ਕਰ ਸਕਦੇ ਹੋ। ਤਾਂ ਇਹ ਇੱਕ ਜਾਣਕਾਰੀ RBI ਤੋਂ ਮਿਲੀ ਹੋਈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ ਕਿ ਤੁਹਾਡੇ ਜੇ ਕਿਸੇ ਵੀ ਬਜ਼ੁਰਗ ਦਾ ਪਿਛਲੇ ਕਈ ਸਾਲਾਂ ਤੋਂ ਕੋਈ ਖਾਤਾ ਸੀ ਤੇ ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ ਤੇ ਉਹਨਾਂ ਦਾ ਖਾਤਾ ਰਹਿ ਗਿਆ ਚੱਲਦਾ ਹੋਇਆ, ਤੁਸੀਂ ਬੰਦ ਨਹੀਂ ਕਰਵਾਇਆ, ਉਸ ਦੇ ਵਿੱਚ ਕੁਝ ਪੈਸੇ ਹੋ ਸਕਦੇ ਨੇ। ਤੁਸੀਂ ਇਸ ਨੂੰ ਚੈੱਕ ਕਰਨ ਵਾਸਤੇ ਉੱਪਰ ਜਿਹੜਾ ਅਸੀਂ ਵੀਡੀਓ ਦੇ ਵਿੱਚ ਦੱਸ ਕੇ ਗਏ ਆ, ਉਸ ਪੋਰਟਲ ਤੇ ਜਾ ਕੇ ਤੁਸੀਂ ਆਪਣੇ ਪੈਸਾ ਪਤਾ ਕਰ ਸਕਦੇ ਹੋ ਤੇ ਵਿਆਜ ਸਮੇਤ ਉਹ ਪੈਸਾ ਤੁਹਾਨੂੰ ਮਿਲੇਗਾ। ਬੈਂਕ ਜਾ ਕੇ ਤੁਹਾਨੂੰ ਇਹ ਇਸ ਵਾਸਤੇ ਅਪਲਾਈ ਕਰਨਾ ਪਏਗਾ। ਤੁਸੀਂ ਇਹ ਪਤਾ ਜ਼ਰੂਰ ਕਰਵਾ ਲਓ, ਤੁਹਾਡਾ ਹੋ ਸਕਦਾ ਹੈ ਜ਼ਿਆਦਾ ਤੋਂ ਜ਼ਿਆਦਾ ਪੈਸਾ ਖਾਤਿਆਂ ਦੇ ਵਿੱਚ ਕਿਸੇ ਦੇ ਵਿੱਚ ਪਿਆ ਹੋਵੇ ਤਾਂ ਤੁਹਾਨੂੰ ਫਾਇਦਾ ਹੋ ਜਾਵੇ। ਇਸ ਲਈ ਇਸ ਦਾ ਲਾਭ ਸਭ ਨੇ ਜ਼ਰੂਰ ਲੈ ਲੈਣਾ। ਇਹ RBI ਵੱਲੋਂ ਚਲਾਈ ਗਈ ਸਕੀਮ ਹੈ, ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ, ਸਿਰਫ ਮਿਲੀ ਹੋਈ ਜਾਣਕਾਰੀ ਦੇ ਆਧਾਰ ਤੇ ਇਹ ਵੀਡੀਓ ਬਣਾਈ ਗਈ ਹੈ। ਵੀਡੀਓ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।